ਭਾਰੀ ਮੀਂਹ ਤੇ ਹਨੇਰੀ ਨੇ ਮਚਾਇਆ ਕਹਿਰ। ਕਿਸੇ ਵਾਸਤੇ ਬਣਿਆ ਰਾਹਤ ਤੇ ਕਿਸੇ ਲਈ ਬਣ ਗਿਆ ਆਫਤ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ jalandhar ਤੋਂ ਸਾਹਮਣੇ ਆਈ ਹੈ। ਬੀਤੀ ਰਾਤ jalandhar ਦੇ ਵਿੱਚ ਭਾਰੀ ਮੀਂਹ ਵੇਖਣ ਨੂੰ ਮਿਲਿਆ ਹੈ, ਤੇਜ਼ ਹਨੇਰੀ ਚੱਲਦੀ ਹੋਈ ਵੀ ਨਜ਼ਰ ਆਈ ਹੈ। ਜਿੱਥੇ ਗਰਮੀ ਕਾਫੀ ਜ਼ਿਆਦਾ ਵੱਧਦੀ ਨਜ਼ਰ ਆਈ, ਉਸ ਦੇ ਵਿਚਕਾਰ ਜਦ ਮੀਂਹ ਪਿਆ ਹੈ ਤੇ ਇਸ ਗਰਮੀ ਤੋਂ ਰਾਹਤ ਮਿਲਦੀ ਹੋਈ ਨਜ਼ਰ ਆਈ। ਲੋਕ ਬੇਹੱਦ ਖੁਸ਼ ਹੋਏ ਨੇ ਕਿ ਗਰਮੀ ਦਾ ਕਹਿਰ ਜਿਸ ਤਰੀਕੇ ਵੇਖਣ ਨੂੰ ਮਿਲ ਰਿਹਾ ਸੀ ਤੇ ਸਭ ਲੋਕਾਂ ਨੂੰ ਇਸ ਚੀਜ਼ ਤੋਂ ਰਾਹਤ ਜ਼ਰੂਰ ਮਿਲੀ ਹੈ। ਖਾਸ ਕਰਕੇ ਦੁਪਹਿਰ ਦੇ ਸਮੇਂ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਕਾਫੀ ਜ਼ਿਆਦਾ ਮੁਸ਼ਕਲਾਂ ਭਰਾ ਹੋ ਚੁੱਕਿਆ ਸੀ, ਕਿਉਂਕਿ ਉਸ ਵੇਲੇ ਜਿਹੜੀ ਗਰਮੀ ਹੈ ਉਹ ਸਿਖਰਾਂ ਤੇ ਹੁੰਦੀ ਸੀ ਤੇ ਤਪਦੀ ਇਸ ਗਰਮੀ ਦੇ ਵਿੱਚ ਬਾਹਰ ਨਿਕਲਣਾ ਕਾਫੀ ਜ਼ਿਆਦਾ ਮੁਸੀਬਤਾਂ ਭਰਿਆ ਹੋ ਗਿਆ ਸੀ। ਤੇ ਪਰ ਜਿਵੇਂ ਹੀ ਸ਼ਾਮ ਆਈ ਹੈ, ਮੌਸਮ ਬਦਲਿਆ, ਮੌਸਮ ਨੇ ਜਿਸ ਤਰੀਕੇ ਆਪਣਾ ਰੁਖ ਬਦਲਿਆ ਹੈ ਤੇ ਵੇਖਣ ਨੂੰ ਮਿਲਿਆ ਹੈ ਕਿ ਇਸ ਗਰਮੀ ਦੇ ਵਿਚਕਾਰ ਹੀ ਜਿਹੜਾ ਮੀਂਹ ਵੇਖਣ ਨੂੰ ਮਿਲਿਆ, ਉਸ ਤੋਂ ਬਾਅਦ ਜਿਹੜਾ ਕਹੀਏ ਤਾਂ ਤਾਪਮਾਨ ਦੇ ਵਿੱਚ ਵੀ ਗਿਰਾਵਟ ਜ਼ਰੂਰ ਹੋਈ ਹੈ ਤੇ ਰਾਤ ਕਾਫੀ ਵਧੀਆ ਜਿਹੜੀ ਹੈ jalandhar ਦੇ ਲੋਕਾਂ ਦੀ ਨਿਕਲੀ ਹੈ। ਪਰ ਜਿੱਥੇ ਇੱਕ ਪਾਸੇ ਇਸ ਗਰਮੀ ਤੋਂ ਸਾਨੂੰ ਰਾਹਤ ਮਿਲੀ ਹੈ, ਜਿਹੜਾ ਮੀਂਹ ਹੈ ਉਹ ਸਾਡੇ ਸਾਰਿਆਂ ਦੇ ਲਈ ਰਾਹਤ ਬਣ ਕੇ ਨਜ਼ਰ ਆਇਆ ਹੈ। ਕਈ ਥਾਵਾਂ ਤੇ ਇਸ ਮੀਂਹ ਨੇ ਤੇ ਹਨੇਰੀ ਨੇ ਤਬਾਹੀ ਵੀ ਜ਼ਰੂਰ ਮਚਾਈ ਹੈ। ਤੇ ਹੁਣ jalandhar ਦੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਮੋਤਾ ਸਿੰਘ ਨਗਰ ਦੇ ਵਿੱਚ ਤੇਜ਼ ਹਨੇਰੀ ਚੱਲਣ ਕਾਰਨ ਜਿਹੜਾ ਪੇੜ ਹੈ ਉਹ ਗਿਰ ਗਿਆ, ਜਿਸ ਕਾਰਨ ਤਿੰਨ ਆਟੋ ਇਸ ਪੇੜ ਦੀ ਚਪੇਟ ਦੇ ਵਿੱਚ ਆ ਗਏ, ਇਸ ਪੇੜ ਦੇ ਹੇਠਾਂ ਦੱਬ ਗਏ, ਜਿਸ ਤੋਂ ਬਾਅਦ ਜਿਹੜੇ ਆਟੋ ਚਾਲਕ ਨੇ ਉਹਨਾਂ ਦੇ ਵੱਲੋਂ ਆਪਣਾ ਬਿਆਨ ਜ਼ਰੂਰ ਦਿੱਤਾ ਗਿਆ ਤਾਂ ਇਹੀ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਮੀਂਹ ਜਿੱਥੇ ਸਾਰਿਆਂ ਦੇ ਲਈ ਰਾਹਤ ਬਣ ਕੇ ਆਇਆ, ਸਾਡੇ ਲਈ ਇਹ ਮੀਂਹ ਆਫਤ ਬਣ ਚੁੱਕਿਆ ਹੈ, ਕਿਉਂਕਿ ਸਾਡਾ ਜਿਹੜਾ ਰੋਜ਼ਗਾਰ ਸੀ ਇਸ ਮੀਂਹ ਦੇ ਕਾਰਨ ਚਲਾ ਗਿਆ ਹੈ। ਈ ਰਿਕਸ਼ਾ ਜਿਹੜੇ ਸੀ ਉਹ ਇਸ ਪੇੜ ਦੇ ਹੇਠਾਂ ਦੱਬ ਗਏ, ਜਿਸ ਕਾਰਨ ਕਈਆਂ ਦਾ ਰੋਜ਼ਗਾਰ ਜ਼ਰੂਰ ਉਹਨਾਂ ਦੇ ਹੱਥੋਂ ਚਲਾ ਗਿਆ ਹੈ। ਤੇ ਜਿਸ ਆਟੋ ਚਾਲਕ ਦਾ ਉਹ ਆਟੋ ਸੀ ਉਸਨੇ ਦੱਸਿਆ ਹੈ ਕਿ ਕੋਈ ਵੀ ਉਸਦੀ ਮਦਦ ਕਰਨ ਦੇ ਲਈ ਸਾਹਮਣੇ ਨਹੀਂ ਆਇਆ। ਬੜੀ ਹੀ ਮੁਸ਼ਕਿਲ ਦੇ ਨਾਲ ਉਸਦੇ ਵੱਲੋਂ ਜਿਹੜਾ ਆਪਣਾ ਆਟੋ ਹੈ ਉਹ ਇਸ ਪੇੜ ਦੇ ਨੀਚੇੋਂ ਕੱਢਿਆ ਗਿਆ ਹੈ। ਤੇ ਜਿੱਥੇ ਕਿ ਸਾਨੂੰ ਸਾਰਿਆਂ ਨੂੰ ਮੀਂਹ ਤੋਂ ਰਾਹਤ ਮਿਲੀ ਹੈ ਤੇ ਦੂਸਰੇ ਪਾਸੇ ਕਈ ਲੋਕਾਂ ਦੇ ਲਈ ਇਹ ਆਫਤ ਬਣ ਕੇ ਵੀ ਜ਼ਰੂਰ ਸਾਹਮਣੇ ਆਇਆ, ਕਿਉਂਕਿ ਜਿਸ ਤਰੀਕੇ ਬੀਤੇ ਦਿਨ ਬਿਜਲੀ ਲਿਸ਼ਕਦੀ ਹੋਈ ਨਜ਼ਰ ਆਈ ਸੀ ਤੇ ਕਈ ਥਾਵਾਂ ਤੇ ਇਹ ਬਿਜਲੀ ਡਿੱਗਦੀ ਨਜ਼ਰ ਵੀ ਆਈ ਹੈ। ਲੋਕਾਂ ਦਾ ਭਾਰੀ ਨੁਕਸਾਨ ਇਸ ਮੀਂਹ ਦੇ ਵਿੱਚ ਜ਼ਰੂਰ ਹੋਇਆ ਹੈ। ਤੇ ਜਿੱਥੇ ਤਾਪਮਾਨ ਦੇ ਵਿੱਚ ਹੁਣ ਗਿਰਾਵਟ ਆਈ ਹੈ ਤੇ ਅੱਜ ਵੀ ਮੌਸਮ ਸੁਹਾਵਣਾ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਅੱਜ ਵੀ ਜਿਹੜਾ ਹੈ ਉਹ ਥੋੜੀ ਬਹੁਤ ਬਰਸਾਤ ਜਿਹੜੀ ਹੈ ਉਹ Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਹੁੰਦੀ ਹੋਈ ਨਜ਼ਰ ਆ ਸਕਦੀ ਹੈ। ਪਰ ਜਿੱਥੇ ਗਰਮੀ ਤੋਂ ਰਾਹਤ ਮਿਲਦੀ ਹੈ ਤੇ ਦੂਸਰੇ ਪਾਸੇ ਕਈ ਲੋਕਾਂ ਦੇ ਲਈ ਇਹ ਮੀਂਹ ਆਫਤ ਬਣ ਕੇ ਵੀ ਜ਼ਰੂਰ ਆਉਂਦਾ ਹੈ।
तो Punjab का कोई नहीं है यहाँ पर हेल्प करने के लिए।
किसी ने मदद नहीं की?
हाँ, कोई नहीं किया मदद, कोई नहीं किया मदद। आप अपने बंदा जितना ऑटो लाया वही नहीं किया।
आप ई रिक्शा चलाते हो?
हाँ जी,
आपका था ई रिक्शा?
रिक्शा में बाहर खड़ा हैगा बंदा, जो एक्सीडेंट हुआ, तीन रिक्शा हुआ ऐसे यही यहाँ पे खड़ा, इसी अंदर दबा सीगा तीन जितना बंदा सीगा दातर लाया, काट कर बाहर ऑटो की तरह, लेकिन पंजाबी।
ਅੱਛਾ, ਤੁਸੀਂ ਆਪ ਹੀ ਪੇੜ ਕੱਟ ਕੇ ਈ ਰਿਕਸ਼ਾ ਬਾਹਰ ਕੱਢੇ?
हाँ, बाहर कितना नुकसान हुआ, तीन तीन ऑटो को नुकसान हुआ सीधा यहाँ, तीन ऑटो का।
कितना नुकसान हुआ?
लेकिन पंजाबी लोकल बंदा कोई यहाँ नहीं आया हेल्प करने के लिए।
कोई इसमें जानी नुकसान तो नहीं हुआ आपका?
ज्यादा नुकसान हुआ, शीशा टूटा गाड़ी का पूरा।
क्या नाम क्या आपका?
हमारा नाम अमरजीत सरनी है।
कहाँ रहते हो आप?
बिहार का है रहने वाला।
नहीं, यहाँ कहाँ रहते हो आप?
यहाँ बसीरपुरा फाटक।
पिछले फाटक पे?
हाँ जी।
तो ये पेड़ गिरा था, आप यहाँ पे खड़े थे?
नहीं, यहाँ पे खड़े थे, समोसा खा रहे थे हम लोग।
समोसा खा रहे।
अचानक पेड़ गिर गया, उसके बाद हम गाड़ी के बाहर कर दे, हम ही ज्यादा जान से।
ओके ओके कितने बजे की बात है?
ये हुआ कम से कम 6 बजे का लपेट में हुआ है।
अच्छा।
हाँ जी।
तो फिर आपने पुलिस को इन्फॉर्म किया?
हम लोग फोन नहीं किया, गाड़ी गाड़ी छोड़ के, आप गाड़ी के छोड़ के बाहर समोसा खाने लगे, फिर अचानक गिर गया।
ਜਿਨ੍ਹਾਂ ਦੇ ਈ ਰਿਕਸ਼ਾ ਜਿਨ੍ਹਾਂ ਦੇ ਈ ਰਿਕਸ਼ਾ ਟੁੱਟੇ ਨੇ, ਉਹਨਾਂ ਦਾ ਨਾਮ ਕੀ ਹੈ, ਪਤਾ ਕੁਛ?
क्या कर सकते हैं हम? उन्होंने नाम है रमनी बात हैगा। आप बंदा दूसरा बंदा आएगा, पता नहीं है कौन हैगा।
आपका?
हाँ जी, हाँ जी, हम यहीं पे थे। तीन रिक्शा सर इसके नीचे दब गए, टूट गए हैं। अभी पेड़ काट के हमने निकाला है सारे रिक्शे को।
अच्छा, पेड़ काट कर निकाला?
हाँ जी, पेड़ काट के निकाले हमने।
ਤੇ ਜ਼ਖਮੀ ਤਾਂ ਨਹੀਂ ਹੋਇਆ?
नहीं, कोई सर जख्मी नहीं होया कोई, भले खाली नुकसान हुआ है।
ਅੱਛਾ, ਈ ਰਿਕਸ਼ੇ ਟੁੱਟ ਗਏ?
हाँ जी, तीन रिक्शे टूट गए।
ਉਹ ਚਾਲਕ ਕਿੱਥੇ ਦੇ ਸੀਗੇ?
ਬਸ ਇੱਥੇ ਹੀ ਹੋਣੇ ਭਾਈ, ਇੱਥੇ ਕਿੱਥੇ ਖੜੇ ਹੋਣੇ ਉਹ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.